ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਖੜ੍ਹੇ ਹਾਂ ਟਰੈਕਟਰ ਮੰਡੀ ਤਲਵੰਡੀ ਸਾਬੋ। ਆਪਾਂ ਤਲਵੰਡੀ ਸਾਬੋ ਮੰਡੀ ਤੇ ਤੁਹਾਨੂੰ ਪਤਾ ਆਪਾਂ ਵੀਡੀਓ ਬਣਾ ਲੈਣੇ ਵੀਰੇ, ਕੱਲੀ ਕੱਲੀ ਵੀਡੀਓ ਪਾਈ ਜਾਂਦੇ। ਜੇ ਕਿਸੇ ਹੋਰ ਭਰਾ ਨੇ ਆਪਦੀ ਪ੍ਰਮੋਸ਼ਨ ਵਾਸਤੇ ਵੀਡੀਓ ਬਣਾਉਣੀ ਹੋਵੇ, ਅਸੀਂ ਨੇੜੇ ਹੋਈਏ ਤਾਂ ਬਾਈ ਜੀ ਅਸੀਂ ਤੁਹਾਡੀ ਫ੍ਰੀ ਚ ਬਣਾ ਕੇ ਆਵਾਂਗੇ। ਜੇ ਕੋਈ ਹਾਂ ਵੀ ਬਾਈ ਜੇ ਕੋਈ ਦੂਰ ਵਾਲਾ ਹੋਇਆ ਤਾਂ ਤੇਲ ਖਰਚਾ ਜ਼ਰੂਰ ਲਵਾਂਗੇ ਅਸੀਂ। ਹੁਣ ਵਿਹਲੇ ਅਸੀਂ, ਮੈਂ ਕਿਹਾ ਚੱਲ ਸ਼ਾਮ ਜੇ ਨੂੰ ਵੀਡੀਓ ਬਣਾ ਲਈਏ। ਮੀਂਹ ਮੂੰਹ ਬਹੁਤ ਪਿਆ ਹੋਇਆ। ਆਪਣੇ ਆਪਣੇ ਏਰੀਆ ਦਾ ਵੀ ਤੁਸੀਂ ਹਾਲ ਦੱਸਿਓ। ਆਪਾਂ ਗੱਲਾਂ ਬਾਤਾਂ ਘੱਟ ਕਰੀਏ। ਜਿਨ੍ਹਾਂ ਭਰਾਵਾਂ ਨੇ ਆਪਣੇ ਪੇਜ ਨੂੰ ਅਜੇ ਤੱਕ ਲਾਈਕ ਫੋਲੋ ਨਹੀਂ ਕੀਤਾ, ਲਾਈਕ ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਜਾਣਕਾਰੀਆਂ ਆਉਂਦੀਆਂ ਹਨ। ਅੱਜ ਆ ਮਿਲਦੇ ਆ ਬਾਈ ਨੂੰ ਆਪਾਂ। ਸਤਿ ਸ਼੍ਰੀ ਅਕਾਲ। ਕੀ ਹਾਲ ਆ ਭਰਾ?
ਵਧੀਆ ਜੀ ਬਾਈ।
ਕੀ ਨਾਮ ਬਾਈ ਦਾ?
ਬਾਈ ਖੁਸ਼ਦੀਪ ਸਿੰਘ।
ਬਾਈ ਦਾ ਨਾਮ ਖੁਸ਼ਦੀਪ ਸਿੰਘ। ਖੁਸ਼ਦੀਪ ਸਿੰਘ, ਪਿੰਡ ਸੰਦੋਹਾ ਹੀ ਨਾ?
ਸੰਦੋਹਾ ਪਿੰਡ ਜੀ।
ਸੰਦੋਹਾ ਪਿੰਡ ਹੈ। ਬਾਈ ਜੀ, ਫੋਨ ਨੰਬਰ ਬੋਲ ਦਿਓ ਸ਼ੁਰੂ ਚ।
ਫੋਨ ਨੰਬਰ 83605 ਜੀ 32834।
83605।
32834।
32834। ਬਾਈ ਦਾ ਖੁਸ਼ਦੀਪ ਨਾਂ ਹੈ। ਆ 7-8 ਟਰੈਕਟਰ ਬਾਈ ਲੱਗੇ ਹੋਏ ਅੱਜ ਮੰਡੀ 'ਚ?
ਹਾਂਜੀ।
ਸੌਦਾ ਕੀਤਾ ਕੋਈ?
ਸੌਦਾ ਦੋ ਕੁ ਸੌਦੇ ਹੋਏ ਜੀ, ਟਰਾਲੀ ਦਾ ਹੋਇਆ, ਇੱਕ ਟਰੈਕਟਰ ਦਾ ਹੋਇਆ ਜੀ।
ਬਹੁਤ ਬਹੁਤ ਮੁਬਾਰਕਾਂ ਭਰਾ। ਸੌਦੇ ਹੁੰਦੇ ਆ ਭਰਾਵੋ, ਮੰਡੀ ਤੇ ਆਇਆ ਕਰੋ, ਚੀਜ਼ ਲੈਣੀ ਆ ਤਾਂ ਵੀ ਆਇਆ ਕਰੋ, ਜੇ ਵੇਚਣੀ ਆ ਤਾਂ ਵੀ, ਕਿਉਂਕਿ ਇੱਥੇ ਭਾਅ ਚੀਜ਼ ਮਿਲ ਜਾਂਦੀ ਹੈ ਇੱਕ ਦੇਖ ਦੇਖ ਕੇ। ਸ਼ੁਰੂ ਕਰਦੇ ਆਪਾਂ, ਗੱਲਾਂ ਘੱਟ ਕਰੀਏ। ਬਾਈ ਕੋਲੇ ਇੱਕ ਸਿਲੰਡਰ ਮਹਿੰਦਰਾ ਹੈ 235 ਏਅਰ ਫਲੋ, ਟਰਾਲੀ ਟਰੂਲੀ ਵਾਲੇ ਭਰਾ ਨੂੰ ਚਾਹੀਦਾ ਹੋਵੇ, ਪੰਜਾਬ ਨੰਬਰ ਟਰੈਕਟਰ ਹੈਗਾ, ਪੂਰਾ ਚੰਗਾ ਟਰੈਕਟਰ ਹੈ, 2008 ਮਾਡਲ ਟਰੈਕਟਰ ਹੈ। ਇੱਧਰ ਮੀਂਹ ਪਾਣੀ ਖੜਾ ਹੈਗਾ ਤਾਂ ਕਰਕੇ ਉੱਧਰ ਜਾ ਨਹੀਂ ਸਕਦੇ। ਜੇ ਕਿਸੇ ਵੀ ਭਰਾ ਨੂੰ ਏਅਰ ਫਲੋ ਚਾਹੀਦਾ ਹੋਵੇ 235 DI।
Muktsar ਦਾ ਨੰਬਰ ਹੈ ਜੀ।
ਮੁਕਤਸਰ ਦਾ ਨੰਬਰ ਹੈ, ਪੰਜਾਬ ਨੰਬਰ, 1,35,000 ਡਿਮਾਂਡ ਕਰਦਾ। ਖੁਸ਼ਦੀਪ, ਕਿੰਨੇ ਦਾ ਸੌਦਾ ਹੋਊ ਬਾਈ ਇਹਦਾ?
ਇਹਦਾ ਦੇ ਦਾਂਗੇ ਜੀ 1.25 ਲੱਖ ਦਾ।
1.25 ਲੱਖ ਦਾ, ਠੀਕ ਹੈ ਜੀ। ਅੱਗੇ ਬਾਈ ਕੋਲ ਹੈਗਾ 735, 2004 ਮਾਡਲ ਟਰੈਕਟਰ ਹੈ। ਇਹਦਾ ਨੰਬਰ ਖੁਸ਼ਦੀਪ ਕਿੱਥੋਂ ਦਾ ਹੈ?
ਇਹਦਾ HR ਹੈ ਜੀ।
HR number ਹੈ, ਬਾਡੀ ਲਾਈਨ ਦਾ।
ਟਾਇਰ ਨਵੇਂ ਜੀ 13 ਦੇ।
ਟਾਇਰ 13 ਦੇ ਨਵੇਂ ਆ?
ਹਾਂਜੀ, 13 ਦੇ।
80 ਰੁਪਏ ਟਾਇਰ ਹੈਗੇ ਨਾ?
ਹਾਂਜੀ।
ਜੇ ਕੋਈ ਪੁਰਾਣਾ ਟਰੈਕਟਰ ਜੇ ਕੋਈ ਵਿੱਚ ਕਟਾਉਣਾ ਹੋਵੇ ਬੰਦੇ ਨੇ, ਕੱਟ ਲਓਗੇ?
ਸਾਰਾ ਕੱਟ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ ਬਾਈ। ਬਾਈ ਕਹਿੰਦਾ ਜੇ ਕੋਈ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਚਾਹੇ ਤਾਂ ਵੀ ਆਪਾਂ ਵਿੱਚ ਟਰੈਕਟਰ ਦੇ ਟਰੈਕਟਰ ਕੱਟ ਲਾਂਗੇ। ਬਾਡੀ ਲਾਈਨ ਦਾ ਦੇਖੋ, ਪੂਰਾ ਚੰਗਾ ਟਰੈਕਟਰ ਹੈ, ਓਰੀਜਨਲ ਪੇਂਟ ਦਾ ਟਰੈਕਟਰ ਹੈ। ਹਜੇ ਆਹ ਚਿੱਟਾਂ ਚੁੱਟਾਂ ਤੁਹਾਨੂੰ ਪਤਾ ਸੈਲਫ ਤੇ ਉਵੇਂ ਜਿਵੇਂ ਪਈਆਂ ਨੇ। ਵੀਡੀਓ ਚੰਗੀ ਲੱਗੀ ਤਾਂ ਨਾਲ ਦੀ ਨਾਲ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤੇ ਬਾਈ ਨੂੰ ਜੇ ਕੋਈ ਟਰੈਕਟਰ ਸੰਬੰਧੀ ਜਾਣਕਾਰੀ ਲੈਣੀ ਹੋਵੇ ਤਾਂ ਚਲਦੀ ਚਲਦੀ ਵੀਡੀਓ 'ਚ ਭਾਵੇਂ ਨੰਬਰ ਲੈ ਲਿਓ, ਤੁਸੀਂ ਫੋਨ ਕਰਕੇ ਬਾਈ ਤੋਂ ਜਾਣਕਾਰੀ ਲੈ ਸਕਦੇ ਹੋ। ਅੱਗੇ ਹੈਗਾ 2015 ਮਾਡਲ ਸੋਨਾਲੀਕਾ ਬਾਈ ਕੋਲੇ। ਸੋਨਾਲੀਕਾ ਅੱਜ ਵਾਹਵਾ ਪ੍ਰਾਈਸ ਹੈ ਨਾ?
ਹਾਂਜੀ।
2015 ਮਾਡਲ ਹੈ, ਟਾਇਰ
50 ਵਾਲਾ ਜੀ, ਟਾਇਰ ਨਵੇਂ ਜੀ।
ਅਗਲੇ ਟਾਇਰ?
ਅਗਲੇ ਟਾਇਰ ਨਾਲ ਦੇ ਜੀ।
ਪੈਸੇ ਨਾਲ ਦੇ 2014 ਦੇ ਕਿ 15 ਦੇ?
ਹਾਂਜੀ। ਨਾਲ ਦੇ ਆ ਜੀ, 15 ਮਾਡਲ।
15 ਮਾਡਲ ਦੇ। ਬਾਡੀ ਲਾਈਨ ਦਾ ਵੀ ਪੂਰਾ ਚੰਗਾ ਟਰੈਕਟਰ ਹੈ ਨਾ?
ਹਾਂਜੀ, NOC ਮਿਲ ਜੂ ਜੀ।
NOC ਜਿੱਥੋਂ ਦੀ ਕਹੋਗੇ, ਬਾਈ ਕਹਿੰਦਾ NOC ਮਿਲ ਜੂ, ਫੁੱਲ ਟੌਪ ਮਾਡਲ ਹੈ ਨਾ?
ਹਾਂਜੀ।
15 ਮਾਡਲ, ਇਹਦਾ ਰੇਟ ਹੈਗਾ 4,35,000। ਖੁਸ਼ਦੀਪ, ਇਹਦਾ ਸੌਦਾ ਕਿੰਨੇ ਦਾ ਹੋ ਜਾਊਗਾ?
ਇਹਦਾ ਸੌਦਾ ਜੀ ਦੇ ਦਾਂਗੇ 4,20,000 ਦਾ ਜੀ।
4,20,000 ਰੁਪਏ ਦਾ ਟਰੈਕਟਰ ਬਾਈ ਕਹਿੰਦਾ ਦੇ ਦਾਂਗੇ। ਬਾਕੀ ਤੁਸੀਂ ਬਾਈ ਨੂੰ ਫੋਨ ਕਰਕੇ ਤੁਸੀਂ ਜਾਣਕਾਰੀ ਲਿਓ। ਮਗਰਾੜਾ ਮਗਰੂੜਾ ਦਾ ਟਰੈਕਟਰ ਤੁਹਾਨੂੰ ਚੰਗੀ ਤਰ੍ਹਾਂ ਆਪਾਂ ਸਾਰਾ ਦਿਖਾਈ ਦਿੱਤਾ ਹੈਗਾ ਗਾ। ਠੀਕ ਹੈ। ਅੱਗੇ ਖੁਸ਼ਦੀਪ ਕਿਹੜਾ ਟਰੈਕਟਰ ਦਿਖਾਏਗਾ? 855?
855 ਜੀ।
ਕਿਹੜਾ ਮਾਡਲ ਹੈ?
ਰਿਵਰਸ ਪੀਟੀਓ ਜੀ, 10 ਮਾਡਲ ਹੈ, ਸੰਗਰੂਰ ਦਾ ਨੰਬਰ ਹੈ ਜੀ, ਫਸਟ ਪਾਰਟੀ ਦਾ ਟਰੈਕਟਰ ਹੈ।
ਠੀਕ ਹੈ, ਇਹ ਟਰੈਕਟਰ ਨਵਾਂ ਬਹੁਤ ਆ ਨਾ?
ਹਾਂਜੀ, ਚਾਰੇ ਟਾਇਰ ਨਵੇਂ ਆ, ਮਗਰਾੜਾ ਮਗਰੂੜਾ ਦਾ ਨਵਾਂ ਟਰੈਕਟਰ ਹੈ ਜੀ।
ਠੀਕ ਹੈ ਬਾਈ।
ਅਜੇ ਤੱਕ ਟੱਚਿੰਗ ਬੁਰਸ਼ ਵੀ ਨਹੀਂ ਲੱਗਿਆ ਜੀ।
ਤੇਲ ਬ੍ਰੇਕਾਂ, ਰਿਵਰਸ ਪੀਟੀਓ, ਮੈਨੂਅਲ ਸਟੀਅਰਿੰਗ ਚ, ਕਟਾਈ ਚ ਨਾ?
ਹਾਂਜੀ।
ਇਹਦਾ ਰੇਟ ਕਿੰਨਾ ਬਾਈ ਜੀ ਤੇ ਸੌਦਾ ਕਿੰਨੇ ਦਾ ਹੋਊਗਾ ਤੇਲ ਬ੍ਰੇਕਾਂ ਵਾਲਾ?
ਇਹਦਾ ਰੇਟ
ਇਹਦਾ ਮੁੱਲ ਕੀ ਹੈ ਤੇ ਸੌਦਾ ਕਿੰਨੇ ਦਾ ਖੁਸ਼ਦੀਪ?
ਮੁੱਲ ਦਾ 375 ਆ ਜੀ, ਦੇ ਦਾਂਗੇ 3,65,000 ਦਾ ਜੀ।
ਅੱਛਾ, 3 ਲੱਖ 3,65,000 ਦਾ।
65,000 ਦਾ ਦੇ ਦਾਂਗੇ। ਚਾਰੇ ਟਾਇਰ ਨਵੇਂ ਪਵਾਏ ਹੋਏ।
ਮੌਕੇ ਤੇ ਮਾਨਤਾਨ।
ਮੌਕੇ ਮਾਣ ਤਾਨ ਮਾੜਾ ਮੋਟਾ ਕਰਾ ਦਾਂਗੇ ਜੀ।
ਠੀਕ ਹੈ ਬਾਈ। ਅੱਗੇ ਟਰੈਕਟਰ ਬਾਈ ਕੋਲ ਹੈਗਾ 855। ਇਹ 855 ਕਿਹੜਾ ਮਾਡਲ ਆ?
ਇਹ 6 ਮਾਡਲ 852 ਜੀ।
2006 ਮਾਡਲ। ਇਹਦਾ ਨੰਬਰ ਕਿੱਥੋਂ ਦਾ?
ਚਾਰੇ ਟਾਇਰ ਇਹਦੇ ਨਵੇਂ ਜੀ।
ਇਹਦਾ ਨੰਬਰ ਬਾਈ ਜੀ?
ਨੰਬਰ HR ਹੈ ਜੀ।
ਅੱਛਾ,
ਟਾਇਰ ਚਾਰੇ ਨਵੇਂ, ਮਗਰਾੜ ਮਰੂੜ ਨਵੇਂ ਲੱਗੇ ਹੋਏ ਜੀ।
2-3 ਲੱਖ, 2,80,000 ਰੁਪਏ ਟਰੈਕਟਰ ਦਾ ਮੁੱਲ ਹੈ। ਖੁਸ਼ਦੀਪ, ਇਹਦਾ ਸੌਦਾ ਕਿੰਨੇ ਦਾ ਹੋਊਗਾ? ਇਹਦਾ ਸੌਦਾ ਕਿੰਨੇ ਦਾ ਹੋਊ ਵੀਰੇ?
ਇਹਦਾ ਜੀ ਦੇ ਦਾਂਗੇ 2,70,000 ਦਾ ਦੇ ਦਾਂਗੇ ਜੀ।
2 ਲੱਖ 10,000 ਰੁਪਇਆ ਬਾਈ ਮਾਨ ਕਰਦਾ। ਬਾਕੀ ਤੁਸੀਂ ਕਾਲ ਕਰਕੇ ਬਾਈ ਕੋਲੇ ਆ ਜਾਓ। ਇੱਕ ਆ DI 265, ਕਿਹੜਾ ਮਾਡਲ ਹੈ ਵੀਰੇ?
ਇਹ 4 ਮਾਡਲ ਜੀ।
2004 ਮਾਡਲ ਟਰੈਕਟਰ ਹੈਗਾ। ਟਾਇਰ ਟਰੈਕਟਰ ਦੇ 35 40 ਪੈਸੇ ਆ, ਅਗਲੇ ਟਾਇਰ ਥੋੜੇ ਜਿਹੇ ਵੱਧ ਹੈਗੇ। ਟੱਚਿੰਗ ਫਚਿੰਗ ਮਾੜੀ ਮੋਟੀ ਹੋਈ ਵੀ ਆ ਟਰੈਕਟਰ ਦੇ ਨਾ।
ਹਾਂਜੀ, ਆਹ ਉੱਤੇ ਤਾਹਾਂ ਹੋਈ ਹੈ ਜੀ ਆਹ ਜੀ।
ਅੱਛਾ, ਵੱਡੀ ਲਾਈਨ ਦੀ ਹੋਈ ਵੀ ਹੈ ਕਿ ਵੀਰੇ ਅਗਲਾ ਦੂਰੋਂ ਚੱਲ ਕੇ ਆ ਜੇ, ਮੁੜ ਕੇ ਅਗਲਾ ਕਹਿ ਦਿੰਦਾ ਹੈਗਾ ਵੀ ਬਾਈ ਦੱਸਿਆ ਨਹੀਂ ਸੀ। ਭੂਮੀ ਪੁੱਤਰ ਹੈ, 2004 ਮਾਡਲ। ਨੰਬਰ ਇਹਦਾ ਖੁਸ਼ਦੀਪ?
ਨੰਬਰ ਇਹਦਾ ਹਰਿਆਣਾ ਜੀ।
ਹਾਂਜੀ,
ਰੇਟ ਵੈਸੇ ਤਾਂ 1,65,000 ਆ ਜੀ।
ਹਾਂ,
ਆਪਾਂ 1,55,000 ਦਾ ਦੇ ਦਾਂਗੇ।
1.5 ਲੱਖ ਦਾ ਦੇ ਦੇਗਾ।
1.5 ਲੱਖ ਦਾ ਦੇ ਦਾਂਗੇ, ਕੋਈ ਗੱਲ ਨਹੀਂ।
1.5 ਲੱਖ ਦਾ ਟਰੈਕਟਰ ਮਿਲ ਜੂਗਾ ਬਾਈ। 265 2004 ਮਾਡਲ, ਹੋਰ ਕਿਤੋਂ ਆਉਂਦਾ ਵੀ ਨਹੀਂ, ਤੁਹਾਨੂੰ ਪਤਾ। ਟਰੈਕਟਰ ਠੀਕ ਹੈਗਾ ਰੇਟ ਦੇ ਹਿਸਾਬ ਨਾਲ। ਅੱਗੇ ਬਾਈ ਕੋਲੇ ਆ ਗਿਆ 2014 ਮਾਡਲ ਸੋਨਾਲੀਕਾ 750। ਇਹ ਪੰਜਾਬ ਨੰਬਰ ਟਰੈਕਟਰ ਆ ਨਾ?
ਪੰਜਾਬ ਨੰਬਰ ਟਰੈਕਟਰ, NOC ਇਹਦੀ ਵੀ ਮਿਲ ਜੂ ਜੀ।
ਐਨਓ ਜੇ ਕੋਈ ਹਰਿਆਣੇ ਵਾਲਾ ਜਾਂ ਕੋਈ ਹੋਰ ਹੋਵੇ ਬਾਹਰ ਦੀ ਸਟੇਟ ਵਾਲਾ।
ਹਾਂ, ਜੇ ਕੋਈ ਬਾਹਰ ਦਾ ਹੋਵੇ, ਹਰਿਆਣੇ ਹਰਿਆਣੇ NOC ਨੂੰ ਕਢਵਾ ਦਾਂਗੇ।
ਠੀਕ ਹੈ, ਠੀਕ। ਟਾਇਰ ਨਵੇਂ ਜੀ ਪੈਂਦੇ ਆ ਚਾਰੇ।
ਚਾਰੇ ਟਾਇਰ ਨਵੇਂ ਪਵਾਏ ਹੋਏ ਆਪਣੇ ਜੀ।
ਠੀਕ ਹੈ। ਇਹਦਾ ਰੇਟ ਕਿੰਨਾ ਬਾਈ?
ਇਹਦਾ ਰੇਟ ਵੈਸੇ ਤਾਂ ਆਪਾਂ ਭਰਿਆ ਹੋਇਆ 4.25 ਲੱਖ ਜੀ, ਦੇ ਦਾਂਗੇ 4,15,000 ਦੇ।
ਠੀਕ ਹੈ, 14 ਮਾਡਲ ਟਰੈਕਟਰ
ਹਾਂਜੀ, ਮਾਣ ਤਾਨ ਕੋਈ ਗੱਲ ਨਹੀਂ ਕਰਦਾ ਜੀ।
ਮਾਨਤਾਨ। ਬਾਕੀ ਬਾਈ ਨੂੰ ਫੋਨ ਕਰ ਲਿਓ ਤੁਸੀਂ, 10,000 ਰੁਪਏ ਤਾਂ ਬਾਈ ਮਾਨਤਾਨ ਕਰੀ ਜਾਂਦਾ। ਬਾਕੀ ਥੋੜਾ ਹੋਰ ਵੀ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਟਰੈਕਟਰ ਚੰਗੀ ਤਰ੍ਹਾਂ ਝਾਤ ਮਾਰ ਲਓ, ਪੂਰਾ ਚੰਗਾ ਟਰੈਕਟਰ ਹੈਗਾ। ਪੰਜਾਬ ਨੰਬਰ ਹੈ, 2014 ਮਾਡਲ, ਪਿਓਰ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕ, ਰਿਵਰਸ ਪੀਟੀਓ ਵਾਲਾ ਟਰੈਕਟਰ ਹੈ। ਚੰਗਾ ਟਰੈਕਟਰ ਹੈ, ਜੇ ਕਿਸੇ ਭਰਾ ਨੇ ਕੰਮ ਵਾਲੇ ਨੇ ਲੈਣਾ ਨਾ, ਟਰੈਕਟਰ ਮਾੜਾ ਨਹੀਂ ਹੈਗਾ ਗਾ। 2014 ਮਾਡਲ, ਤੁਹਾਨੂੰ ਪਤਾ ਇਸ ਰੇਟ 'ਚ ਲੰਬੀ ਸ਼ੋਅ ਵਾਲਾ ਟਰੈਕਟਰ ਕਿਤੋਂ ਵੀ ਨਹੀਂ ਮਿਲਦਾ। 2000 ਤੇ ਪਿਓਰ 14 ਮਾਡਲ ਹੈ।
ਉਹ 735 6 ਚੀਰੀ ਆ 21 ਆ 735 21 ਚੀਰੀ ਆ ਕਿ 6 ਆ?
ਤੁਹਾਨੂੰ ਹੋ ਸਕਿਆ ਮਾਰ ਕੇ ਮੂਰ ਕੇ ਵੀ ਦਿਖਾ ਦਾਂਗੇ ਟਰੈਕਟਰ, ਪੂਰਾ ਚੰਗਾ ਟਰੈਕਟਰ। ਠੀਕ ਹੈ ਜੀ।
ਹਾਂ,
ਇੱਕ
21।
ਤੁਸੀਂ ਵੀ ਇਹਦਾ ਸੌਦਾ ਕਿੰਨੇ ਦਾ? 4.25 ਤੋਂ ਕੋਈ ਮਾਨਤਾਨ ਹੋਊਗਾ ਕੋਈ ਆਪਣੇ 4.15 ਚ ਹੋਰ ਵੀ?
ਕੋਈ ਗੱਲ ਨਹੀਂ, ਮਾਣ ਤਾਨ ਵੀ ਕਰ ਲਾਂਗੇ ਜੀ। ਜੇ ਕੋਈ ਟਰੈਕਟਰ ਵਿੱਚ ਕਟਵਾਉਣਾ ਹੋਵੇ ਵਿੱਚ ਵੀ ਕਟਵਾ ਦਾਂਗੇ, ਲੋਨ ਵਗੈਰਾ ਕਰਾਉਣਾ ਹੋਵੇ ਉਹ ਵੀ ਕਰਵਾ ਦਾਂਗੇ।
ਹਾਂਜੀ ਹਾਂਜੀ, 14 ਮਾਡਲ ਤੇ ਤਾਂ ਲੋਨ ਵੀ ਹੋ ਜੂ 3 2.75 ਲੱਖ ਦਾ ਹਨਾ।
ਹਾਂਜੀ, ਲੋਨ ਕਰਵਾ ਦਾਂਗੇ ਜੀ।
ਠੀਕ ਹੈ ਵੀਰੇ, ਜੇ ਕੋਈ ਪੁਰਾਣਾ ਵਿੱਚ ਟਰੈਕਟਰ ਕੱਟਣਾ ਹੋਵੇ ਉਹ ਵੀ ਕੱਟਿਆ ਜਾਊ। ਤੇਰਾ ਫੋਨ ਨੰਬਰ ਬੋਲ ਦੇ ਤੇ ਐਡਰੈਸ ਬੋਲ ਦੇ ਵੀਰੇ।
83605 ਜੀ 32 83605 32834।
ਦੁਬਾਰਾ ਬੋਲੀ ਵੀਰੇ, ਦੁਬਾਰਾ। ਹਾਂਜੀ,
ਆਪਣਾ ਸੰਦੋਹਾ ਪਿੰਡ ਹੈ ਜੀ,
ਖੁਸ਼ਦੀਪ ਸਿੰਘ ਬਾਈ ਦਾ ਨਾਂ ਹੈ।
ਤੇ ਆਈ ਮੰਡੀ ਤਲਵੰਡੀ ਸਾਬੋ 14 ਨੰਬਰ ਪਲਾਟ ਨੰਬਰ 'ਚ ਹੁੰਦੇ ਆਪਾਂ ਜੀ।
ਅੱਛਾ, ਤੇ ਬਾਕੀ ਜੇ ਕੋਈ ਅੱਗੇ ਪਿੱਛੇ ਟਰੈਕਟਰ ਦੇਖਣਾ ਹੋਵੇ ਤੁਹਾਡਾ?
ਅੱਗੇ ਪਿੱਛੇ ਆਪਣੇ ਫਿਰ ਕੰਟੈਕਟ ਨੰਬਰ ਤੇ ਫੋਨ ਕਰ ਸਕਦੇ ਜੀ।
ਠੀਕ ਹੈ। ਟਰੈਕਟਰ ਪਿੰਡ ਹੁੰਦੇ ਆ ਕਿ ਇੱਥੇ ਹੁੰਦੇ ਆ?
ਨਹੀਂ, ਪਿੰਡ ਹੁੰਦੇ ਆਪਣੇ ਟਰੈਕਟਰ ਸੰਦੋਹੇ ਜੀ।
ਠੀਕ ਹੈ, ਧੰਨਵਾਦ ਹੈ ਵੀਰੇ।
ਕਦੋਂ ਮਰਜ਼ੀ ਵੀ ਆ ਸਕਦੇ।
ਬਾਈ ਨੂੰ ਜੇ ਕੋਈ ਟਰੈਕਟਰ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈਣੀ ਹੋਵੇ ਤਾਂ ਚਲਦੀ ਚਲਦੀ ਵੀਡੀਓ 'ਚ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਹੋ, ਮਾਨਤਾਨ ਫੁੱਲ ਹੋਊਗਾ। ਜਿਨ੍ਹਾਂ ਭਰਾਵਾਂ ਨੇ ਅਜੇ ਤੱਕ ਆਪਣੇ ਪੇਜ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਨਹੀਂ ਕੀਤਾ, ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਧੰਨਵਾਦ ਹੈ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।